ਪੂਰੀ ਜਿੰਨਾ ਚਿਰ ਕੌਮ ਇਕੱਠੀ ਹੋ ਕੇ ਰਾਜ ਭਾਗ ਦੀ ਜਿਹੜੀ ਗੱਲ ਆ ਸਮੁੱਚੇ ਤੌਰ ਤੇ, ਇਹ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਕਿ ਜਿਹੜੇ ਰਾਜ ਭਾਗ ਦੀ ਗੱਲ ਕਰਨੀ ਇੱਕ ਪਾਰਟੀ ਜਾਂ ਇੱਕ ਕਿਤੇ ਦੋ ਚਾਰ ਬੰਦੇ, ਇਹ ਪੂਰੀ ਸਮੁੱਚੀ ਕੌਮ ਦਾ ਇਹ ਇੱਕ ਨਿਸ਼ਾਨਾ ਹੈਗਾ ਜਿਹਨੂੰ ਸਮੁੱਚੇ ਤੌਰ ਤੇ ਇਕੱਠੇ ਹੋ ਕੇ ਕਰਨਾ ਪੈਣਾ। ਪਰ ਉਨੀ ਦੇਰ ਜਿੰਨਾ ਚਿਰ ਅਸੀਂ ਜਿਸ ਸੰਵਿਧਾਨ 'ਚ ਬੈਠੇ ਆ ਉੱਥੇ ਜੇ ਆਪਾਂ ਉਹਦੇ ਵਿੱਚ ਹਿੱਸਾ ਨਹੀਂ ਲਵਾਂਗੇ ਤਾਂ ਫਿਰ ਕਦੀ ਕਾਂਗਰਸ ਆਊਗੀ, ਕਦੀ ਬੀਜੇਪੀ ਆਊਗੀ ਜਾਂ ਆਮ ਆਦਮੀ ਵਰਗਾ ਇਹੋ ਜਿਹੀ ਪਾਰਟੀ ਆਊਗੀ, ਤੇ ਜਿਹੜੀ ਕਿ ਸਾਨੂੰ ਹਮੇਸ਼ਾ ਹੀ ਉਹ ਕੁੱਟਦੀ ਵੀ ਰਹੀ ਆ, ਸਾਨੂੰ ਰੋਣ ਵੀ ਨਹੀਂ ਦਿੰਦੀ, ਸਾਨੂੰ ਗੱਲ ਵੀ ਨਹੀਂ ਆਪਣੀ ਕਰਨ ਦਿੰਦੀ। ਸੋ ਇਦੋਂ ਬਿਹਤਰ ਆ ਕਿ ਅਸੀਂ ਉਸ ਸਟਰਕਚਰ ਨੂੰ ਵੀ ਖਾਲੀ ਨਾ ਛੱਡੀਏ, ਉਹਦੇ ਵਿੱਚ ਹਿੱਸਾ ਲੈ ਕੇ ਉੱਥੇ ਆਪਣੀ ਜਿਹੜੀ ਨੁਮਾਇੰਦਗੀ ਆ ਉਹਨੂੰ ਲੈ ਕੇ ਆਈਏ, ਔਰ ਉੱਥੇ ਜਿਹੜੇ ਵਧੀਆ ਸਾਡੇ ਸਾਫ਼ ਸੁਥਰੇ ਅਕਸ ਵਾਲੇ ਜਿਨ੍ਹਾਂ ਦੇ ਅੰਦਰ ਪੰਥ ਤੇ ਪੰਜਾਬ ਦੀ ਗੱਲ ਘਰ ਕੀਤੀ ਹੋਵੇ, ਉਹਨਾਂ ਵੀਰਾਂ ਨੂੰ ਸਾਨੂੰ ਲੈ ਕੇ ਆਉਣਾ ਚਾਹੀਦਾ।
ਜੀ। ਬਿਲਕੁਲ। ਜਿਨ੍ਹਾਂ ਦੇ ਅੰਦਰ ਪੰਜਾਬ ਦੀ ਗੱਲ ਤੇ ਪੰਥ ਦੀ ਗੱਲ ਘਰ ਕਰ ਗਈ ਸੀ।